ਦਾਸ ਔਰ ਬਾਬਾ ਜੀ ਨੂੰ ਮੇਰੇ ਵੱਲੋਂ ਜੈ ਮਸੀਹ।
ਉਹ ਜੈ ਮਸੀਹ ਤਾਂ ਬੋਲਿਆ ਕਰੋ।
ਹਾਲੇਲੂਇਆ।
ਹਾਲੇਲੂਇਆ।
ਬਾਬਾ ਜੀ, ਇਸ ਆਂਟੀ ਦੀ ਬਹੁਤ ਵੱਡੀ ਗਵਾਹੀ ਹੈ।
ਜੀ।
ਇਹ ਆਂਟੀ ਪਿੰਡ ਗੰਜੂ ਹਸਤਾ ਤੋਂ ਆ ਰਹੇ ਨੇ।
ਓਕੇ।
ਔਰ ਇਹ ਆਂਟੀ ਦੱਸ ਰਹੇ ਨੇ, ਜੋ 5 ਤਰੀਕ ਦੀ ਮੀਟਿੰਗ ਸੀ, ਜੋ ਇਹਨਾਂ ਦੇ ਘਰ ਰੱਖੀ ਗਈ ਸੀ।
ਓਕੇ।
ਔਰ ਇਹ ਦੱਸ ਰਹੇ ਨੇ, ਮੀਟਿੰਗ ਦੇ ਦੌਰਾਨ ਹੀ ਪੂਨਮ ਨਾਮ ਦੇ ਲਈ ਪ੍ਰੋਫੈਸੀ ਹੋਈ ਸੀ। ਔਰ ਇਹ ਆਂਟੀ ਦੱਸ ਰਹੇ ਨੇ ਕਿ ਪ੍ਰੋਫੈਸੀ ਦੇ ਦੌਰਾਨ ਬਾਬਾ ਜੀ ਨੇ ਬੋਲਿਆ ਸੀ ਕਿ ਪੂਨਮ ਨਾਂ ਦੇ ਲਈ ਹਰੇਕ ਬੰਦ ਰਸਤਾ ਖੁੱਲਣ ਦੇ ਲਈ ਜਾ ਰਿਹਾ ਹੈ ਔਰ ਪ੍ਰਭੂ ਉਹਨਾਂ ਨੂੰ ਨਵੀਆਂ ਚੀਜ਼ਾਂ ਦੇ ਨਾਲ ਬਲੈਸ ਕਰਨ ਜਾ ਰਿਹਾ ਹੈ। ਤਾਂ ਇਹ ਆਂਟੀ ਦੱਸ ਰਹੇ ਨੇ, ਇਹਨਾਂ ਨੇ ਰਿਸੀਵ ਕੀਤਾ ਔਰ 10 ਦਿਨਾਂ ਦੇ ਅੰਦਰ ਹੀ ਪ੍ਰਭੂ ਨੇ ਇੱਕ ਨਵੀਂ ਟਰਾਲੀ ਦੇ ਨਾਲ ਬਲੈਸ ਕੀਤਾ ਹੈ। ਹਾਲੇਲੂਇਆ।
ਤਾਰੀਫ ਕਰੋ ਜ਼ੋਰ ਸੇ, ਹਾਲੇਲੂਇਆ। ਕਿ ਇੱਕ ਦਿਨ ਅੱਗੇ ਵੀ ਦੱਸ ਰਹੇ ਸੀ ਕਿ ਇਹਨਾਂ ਨੇ ਗਵਾਹੀ ਦਿੱਤੀ ਸਿਸਟਰ ਨੇ ਕਿ ਪਿੰਡ ਗੰਜੂ ਬਸਤੇ ਤੋਂ ਆ ਰਹੇ ਨੇ, ਕਿ ਜਿੱਦਾਂ ਹੀ ਰੱਬ ਦੇ ਦਾਸ ਨੇ ਬੋਲਿਆ ਸੀ ਕਿ ਕੋਈ ਟਰੈਕਟਰ ਲੈਣਾ ਚਾਹੁੰਦਾ ਹੈ, ਪਰਮੇਸ਼ਰ ਉਹਨੂੰ ਟਰੈਕਟਰ ਦੇ ਨਾਲ ਬਲੈਸ ਕਰਨ ਦੇ ਲਈ ਜਾ ਰਿਹਾ ਹੈ। ਅੰਕਲ ਦੱਸ ਰਿਹਾ ਸੀ ਕਿ ਮੈਂ ਵਿਸ਼ਵਾਸ ਕੀਤਾ, ਕਹਿੰਦਾ ਮੈਂ ਪਹਿਲਾਂ ਤਾਂ ਸੋਚਿਆ ਕਿੱਦਾਂ ਹੋ ਸਕਦਾ ਹੈ, ਕਹਿੰਦਾ ਤੀਜੇ ਦਿਨ ਸਾਨੂੰ ਟਰੈਕਟਰ ਮਿਲ ਗਿਆ ਸੀ। ਹੁਣ ਦੱਸ ਰਹੀ ਸਿਸਟਰ ਕਿ ਜਿੱਦਾਂ ਹੀ ਇਹਨਾਂ ਦੇ ਘਰ ਦੇ ਵਿੱਚ ਮੀਟਿੰਗ ਕੀਤੀ ਗਈ ਸੀ, ਉਹ ਜਿੱਦਾਂ ਹੀ ਪਰਮੇਸ਼ਰ ਨੇ, ਪਵਿੱਤਰ ਆਤਮਾ ਨੇ ਬੋਲਿਆ ਕਿ ਪੂਨਮ ਨਾਮ ਦੀ ਸਿਸਟਰ ਪਰਮੇਸ਼ਰ ਰਸਤੇ ਖੋਲਣ ਦੇ ਲਈ ਜਾ ਰਿਹਾ ਹੈ। ਮੈਂ ਕਹਿੰਦਾ ਜਿਹੜੀ ਖੁਦਾ ਦੇ ਵੱਲੋਂ ਅਗਵਾਈ ਆਏਗੀ, ਕਦੇ ਵੀ ਵਿਅਰਥ ਨਹੀਂ ਜਾਏਗੀ। ਔਰ ਜਿੱਦਾਂ ਹੀ ਦੱਸ ਰਹੇ ਨੇ, ਅਸੀਂ ਰਿਸੀਵ ਕੀਤਾ ਔਰ ਉਸ ਤੋਂ ਬਾਅਦ ਸਾਨੂੰ ਪਰਮੇਸ਼ਰ ਨੇ ਇੱਕ ਟਰਾਲੀ ਦੇ ਨਾਲ ਵੀ ਬਲੈਸ ਕਰ ਦਿੱਤਾ ਹੈ। ਮੈਂ ਕਹਿੰਦਾ ਅੱਜ ਜਿੱਦਾਂ ਹੀ ਸ਼ਬਦ ਬੋਲੇ ਜਾਣਗੇ, ਜੇਕਰ ਤੁਸੀਂ ਵੀ ਆਮੀਨ ਬੋਲੋਗੇ, ਮੈਂ ਕਹਿੰਦਾ ਤੁਹਾਡੇ ਲਈ ਵੀ ਬੰਦ ਰਸਤੇ ਖੁੱਲਣ ਦੇ ਲਈ ਜਾ ਰਹੇ ਨੇ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ। ਆਮੀਨ। ਤਾਰੀਫ ਕਰੋ ਜ਼ੋਰ ਸੇ ਇੱਕ ਵਾਰੀ ਪਰਮੇਸ਼ਰ ਦੇ ਲਈ। ਆਓ ਅੱਗੇ ਗਵਾਹੀ ਸੁਣਾਂਗੇ ਜਲਦੀ ਦੇ ਨਾਲ।